6 ਮਹੀਨੇ 6.5 ਮਹੀਨਿਆਂ ਤੋਂ ਚੱਲ ਰਿਹਾ ਸ਼ਾਂਤਮਈ ਧਰਨਾ ਪਿੰਡ ਘੁੰਗਰਾਲੀ ਰਾਜਪੂਤਾਂ ਵਿਖੇ ਫੈਕਟਰੀ ਦੇ ਸੰਬੰਧ ਵਿੱਚ, ਜਿਹੜਾ ਫੈਕਟਰੀ ਪੋਲੂਸ਼ਨ ਫੈਕਟਰੀ ਸੀਗੀ, ਉਹਦੇ ਸੰਬੰਧ ਵਿੱਚ ਚੱਲ ਰਿਹਾ ਸੀਗਾ। ਜਿਹੜਾ ਇਹਨਾਂ ਨੇ ਉਰੇ ਪੋਲੂਟ ਕੀਤਾ ਏਰੀਆ ਸਾਡਾ ਅਤੇ ਜਿਹੜੇ ਇਹਨਾਂ ਦੇ ਨੋਰਮਜ਼ ਨੇ, ਜਿਹੜੀਆਂ ਇਹਨਾਂ ਨੂੰ ਹਦਾਇਤਾਂ ਨੇ ਪੋਲੂਸ਼ਨ ਕੰਟਰੋਲ ਬੋਰਡ ਨੂੰ, ਉਹਦੀ ਇਹਨਾਂ ਨੇ ਉਲੰਘਣਾ ਕੀਤੀ ਅਤੇ ਇਹਨਾਂ ਨੇ ਗਰੀਨ ਜ਼ੋਨ ਵਿੱਚ ਫੈਕਟਰੀ ਹੋਣ ਦੇ ਬਾਵਜੂਦ ਇਹਨਾਂ ਨੇ ਉਰੇ ਪ੍ਰੈਸ ਮੱਡ ਵਰਤੀ। ਉਹਦੇ ਕਰਕੇ ਸਾਡਾ ਜੋ ਪ੍ਰੈਸ ਮੱਡ ਦੇ ਵਰਤਣ ਦੇ ਨਾਲ ਜਿਹੜਾ ਉਰੇ ਪੋਲੂਸ਼ਨ ਸੀਗਾ, ਉਹ ਜਿਹੜਾ ਬਦਬੂ ਸੀਗੀ, ਉਹ ਬਹੁਤ ਜ਼ਿਆਦਾ ਸੀ। ਸਾਡਾ ਉਰੇ ਕਾਫੀ ਰਹਿਣਾ ਮੁਸ਼ਕਲ ਹੋ ਗਿਆ ਸੀ। ਉਸ ਲਈ ਇਹ ਆਪਾਂ ਧਰਨਾ ਲੱਗਿਆ ਸੀਗਾ। ਪਿਛਲੇ 6.5 ਮਹੀਨਿਆਂ ਤੋਂ ਧਰਨਾ ਲੱਗਿਆ ਹੋਇਆ ਸੀਗਾ ਉਰੇ।
ਤੇ ਅੱਜ ਡੀਸੀ ਆਏ ਸੀਗੇ, ਡੀਸੀ ਸਾਹਿਬਾਨ, ਕੀ ਉਹਨਾਂ ਨਾਲ ਰਾਬਤਾ ਹੋਇਆ, ਕੀ ਕਹਿ ਕੇ ਗਏ ਨੇ, ਕੀ ਤੁਹਾਡੀ ਮੀਟਿੰਗ ਹੋਈ ਅੱਜ?
ਅੱਜ ਹਾਂਜੀ, ਜਿਹੜੀਆਂ ਮੀਟਿੰਗਾਂ ਤਾਂ ਪਿਛਲੇ ਘੱਟੋ ਘੱਟ 4-5 ਮਹੀਨਿਆਂ ਤੋਂ ਪ੍ਰਸ਼ਾਸਨ ਨਾਲ, ਸਰਕਾਰ ਨਾਲ ਚੱਲ ਰਹੀਆਂ ਸੀ। ਕਾਫੀ ਮੀਟਿੰਗਾਂ ਸਾਡੀਆਂ ਮਿਨਿਸਟਰ ਸਾਹਿਬ ਨਾਲ ਹੋਈਆਂ, ਸਰਕਾਰ ਮਿਨਿਸਟਰ ਸਾਹਿਬ ਨਾਲ ਹੋਈਆਂ, ਪ੍ਰਸ਼ਾਸਨ ਨਾਲ, ਡੀਸੀ ਸਾਹਿਬ ਨਾਲ, ਐਸਐਸਪੀ ਸਾਹਿਬ ਨਾਲ ਹੋਈਆਂ। ਮੀਟਿੰਗਾਂ ਵਿੱਚ ਕਾਫੀ ਚੀਜ਼ਾਂ ਵਿਚਾਰੀਆਂ ਗਈਆਂ ਵੀ ਕੀ ਹੋਣਾ ਚਾਹੀਦਾ। ਅਸੀਂ ਜਿਹੜਾ ਮੋਰਚਾ ਲਾਇਆ ਸੀ, ਪੱਕਾ ਫੈਕਟਰੀ ਨੂੰ ਬੰਦ ਕਰਾਉਣ ਲਈ ਸੀਗਾ, ਪਰ ਕਾਫੀ ਹਾਈ ਕੋਰਟ ਵਿੱਚ ਕੇਸ ਚਲੇ ਗਿਆ, ਉਸ ਕਰਕੇ ਇਹ ਅਤੇ ਫਿਰ ਸਾਨੂੰ ਇਹ ਚੀਜ਼ਾਂ 'ਤੇ ਸਾਰੀਆਂ 'ਤੇ ਸਹਿਮਤੀ ਬਣਾਉਣੀ ਪਈ ਵੀ ਮੇਨ ਜਦੋਂ ਸਾਰਾ ਕੁਛ ਹੋਇਆ, ਅਫਸਰ ਸਾਹਿਬਾਨ ਨਾਲ ਮੀਟਿੰਗਾਂ 'ਚ, ਮਿਨਿਸਟਰ ਸਾਹਿਬ ਨਾਲ ਮੀਟਿੰਗਾਂ 'ਚ ਉਹਨਾਂ ਨੇ ਭਰੋਸਾ ਦਵਾਇਆ, ਸੀਐਮ ਸਾਹਿਬ ਨਾਲ ਵੀ ਫੋਨ 'ਤੇ ਗੱਲਬਾਤ ਹੋਈ, ਤਾਂ ਉਹਨਾਂ ਨੇ ਭਰੋਸਾ ਦਵਾਇਆ ਵੀ ਤੁਸੀਂ ਇਹ ਫੈਕਟਰੀ ਨੂੰ ਇੱਕ ਵਾਰ ਆਪਾਂ ਚਲਾ ਕੇ ਦੇਖੀਏ ਅਤੇ ਫਿਰ ਜੇ ਦੁਬਾਰਾ ਇਹ ਕੁਛ ਪੋਲੂਸ਼ਨ ਕਰਨਗੇ ਜਾਂ ਪੋਲੂਟ ਕਰਨਗੇ ਏਰੀਏ ਨੂੰ, ਤਾਂ ਆਪਾਂ ਇਹਨਾਂ 'ਤੇ ਸਖਤ ਕਾਰਵਾਈ ਕਰਾਂਗੇ। ਉਸ ਲਈ ਉਹਨਾਂ ਦੇ ਭਰੋਸੇ ਦੇ ਅਸੀਂ ਮੱਦੇਨਜ਼ਰ ਸਾਰਾ ਇਹ ਕਰਕੇ ਇਹ ਅਸੀਂ ਅੱਜ ਧਰਨਾ ਆਪਣਾ ਸਮਾਪਤ ਕੀਤਾ ਅਤੇ ਬਾਕੀ ਇਹਨਾਂ ਨੂੰ ਅਸੀਂ ਸਾਰਾ ਉਹਨਾਂ ਨੇ ਆਪਣਾ ਵਿਸ਼ਵਾਸ ਦਿਵਾਇਆ ਵੀ ਇਹ ਕੋਈ ਵੀ ਏਰੀਆ ਤੁਹਾਡਾ ਇੱਦਾਂ ਦੀ ਉਲੰਘਣਾ ਨਹੀਂ ਕਰਨਗੇ। ਹਾਂਜੀ।
ਇਹ ਸਮਝੌਤਾ ਜਿਹੜਾ ਤੁਹਾਡੇ ਕੋਲ ਹੋਇਆ, ਲਿਖਤੀ ਰੂਪ 'ਚ ਹੋਇਆ ਜਾਂ ਕਿੱਦਾਂ?
ਹਾਂਜੀ, ਇਹ ਵੈਸੇ ਤਾਂ ਜਿਹੜਾ ਸਮਝੌਤਾ ਹੋਇਆ ਰਿਟਨ ਹੋਇਆ ਅਤੇ ਰਿਟਨ 'ਚ ਹੋਇਆ, ਜਿਹੜੀਆਂ ਉਹਦੇ ਵਿੱਚ ਸ਼ਰਤਾਂ ਲਿਖੀਆਂ ਨੇ ਇਹਨਾਂ ਨੇ ਸਾਨੂੰ, ਇੰਡਸਟਰੀ ਨੇ ਸਾਨੂੰ ਸ਼ਰਤਾਂ, ਫਾਰਮ ਗੈਸ ਪ੍ਰਾਈਵੇਟ ਲਿਮਟਿਡ ਨੇ ਜਿਹੜਾ ਐਮਓ ਸਾਈਨ ਕੀਤਾ, ਇਹਦੇ ਵਿੱਚ ਇਹਨਾਂ ਨੇ ਸ਼ਰਤਾਂ ਲਿਖ ਕੇ ਇਹੀ ਦਿੱਤੀਆਂ ਨੇ ਵੀ ਅਸੀਂ ਏਰੀਏ ਨੂੰ, ਜਿਹੜਾ ਇਹ ਫੈਕਟਰੀ ਦਾ ਏਰੀਆ, ਇਹਦੇ ਆਲੇ ਦੁਆਲੇ ਬਾਊਂਡਰੀ ਆ ਜਾਂ ਇਹਦੇ ਅੰਦਰ ਆ, ਪਲਾਂਟੇਸ਼ਨ ਕਰਾਂਗੇ। ਜਿਹੜਾ ਗੰਦਾ ਮੀਂਹ ਦਾ ਪਾਣੀ ਆ, ਬਰਸਾਤ ਦਾ ਪਾਣੀ ਆ, ਉਹ ਖੂਹਾਂ 'ਚ ਨਹੀਂ ਪਾਉਣਾ ਹੈ। ਤਾਂ ਵੈਸੇ ਸਾਰੇ ਨੋਰਮਜ਼ ਨੇ ਜਿਹੜੇ ਪੋਲੂਸ਼ਨ ਕੰਟਰੋਲ ਬੋਰਡ ਦੇ ਨੇ, ਪ੍ਰੈਸ ਮੱਡ ਨਹੀਂ ਵਰਤਾਂਗੇ, ਸਾਰਾ ਰਿਟਨ 'ਚ ਹੋਇਆ।
ਅੱਛਾ, ਜਿਹੜੇ ਉਹਨਾਂ ਨੇ ਕਿ ਸ਼ਰਤਾਂ ਦੇ ਵਿੱਚ ਲਿਖਿਆ ਹੋਇਆ ਉਹ ਤੁਸੀਂ ਦੱਸ ਸਕਦੇ ਹੋ?
ਹਾਂਜੀ, ਇੱਕ ਆਪਣੇ ਐਸਡੀਐਮ ਸਾਹਿਬ ਦੇ ਉਹਨਾਂ ਨੂੰ ਚੇਅਰਪਰਸਨ, ਉਹਨਾਂ ਚੇਅਰਮੈਨ ਬਣਾ ਕੇ ਉਹਨਾਂ ਦੀ ਐਸਡੀਐਮ ਸਾਹਿਬ ਦੇ ਅੰਡਰ ਇੱਕ ਕਮੇਟੀ ਬਣੀ ਆ। ਕਮੇਟੀ ਵਿੱਚ ਇਹਨਾਂ ਦੀ ਛੇ ਛੇ ਹਰ 6 ਮਹੀਨੇ ਬਾਅਦ ਇਹਨਾਂ ਦੀ ਇਨਸਪੈਕਸ਼ਨ ਕਰਿਆ ਕਰੂ, ਇਹਨਾਂ ਦੇ ਅੰਦਰ ਜਾਂਚ ਕਰਿਆ ਕਰੂਗੀ ਆ ਕੇ। ਉਹਦੇ ਵਿੱਚ ਐਸਡੀਐਮ ਸਾਹਿਬ ਹੋਣਗੇ, ਪਿੰਡ ਦੇ ਜੋ ਮੋਹਤਬਰ ਬੰਦੇ ਨੇ ਉਹ ਹੋਣਗੇ ਅਤੇ ਉਹਦੀ ਜਾਂਚ ਪੜਤਾਲ ਕਰਿਆ ਕਰਨਗੇ ਵੀ ਜੋ ਕੁਛ ਇਹ ਉਲੰਘਣਾ ਨਾ ਕਰਨ ਇਹ ਨੋਰਮਜ਼ ਦੀ। ਤਾਂ ਇਹੀ ਆ ਹੋਈ ਹੈ।
ਤੇ ਮਤਲਬ ਧਰਨਾ ਚੱਕੋਗੇ ਹੁਣ ਤੁਸੀਂ?
ਹਾਂਜੀ, ਧਰਨਾ ਅਸੀਂ ਚੱਕ ਰਹੇ ਹਾਂ ਅਤੇ ਬਾਕੀ ਸਾਡਾ ਸਾਰਾ ਸਾਨੂੰ ਵਿਸ਼ਵਾਸ ਆ ਵੀ ਜੋ ਸੀਐਮ ਸਾਹਿਬ ਨੇ ਭਰੋਸਾ ਦਵਾਇਆ, ਡੀਸੀ ਸਾਹਿਬ ਨੇ, ਐਸਐਸਪੀ ਸਾਹਿਬ ਨੇ, ਵੀ ਜੇ ਕੋਈ ਉਲੰਘਣਾ ਕਰਨਗੇ ਤਾਂ ਅਸੀਂ ਇਹਨਾਂ 'ਤੇ ਸਖਤ ਕਾਰਵਾਈ ਕਰਾਂਗੇ। ਅਤੇ ਉਸ ਲਈ ਅਸੀਂ ਅੱਜ ਇਹਨਾਂ 'ਤੇ ਸਾਰਿਆਂ 'ਤੇ ਭਰੋਸਾ ਵਿਸ਼ਵਾਸ ਕਰਦੇ ਹੋਏ ਤਾਂ ਅਸੀਂ ਆਪਣਾ ਧਰਨਾ ਅੱਜ ਸਮਾਪਤ ਕਰਦੇ ਹਾਂ।
ਧਰਨਾ ਅੱਜ ਚੱਕਣਾ ਜਾਂ ਕਦੋਂ ਚੱਕਿਆ ਜਾਣਾ?
ਬਸ ਧਰਨਾ ਤਾਂ ਸਮਾਨ ਆ ਔਰ ਅਸੀਂ ਆਪਣਾ ਧਰਨਾ ਇੱਕ ਚੱਕਿਆ ਗਿਆ। ਵੈਸੇ ਤਾਂ ਐਲਾਨ ਤਾਂ ਹੋ ਗਿਆ ਸਾਰਾ ਅਤੇ ਬਾਕੀ ਸਮਾਨ ਅਸੀਂ ਕਰ ਰਹੇ ਹਾਂ ਆਪਣਾ ਅਤੇ ਧਰਨਾ ਸਮਾਪਤ ਹੈ ਜੀ ਆਪਣਾ।
ਧਰਨੇ ਦੀ ਸਮਾਪਤੀ ਨਾਲ ਸਾਰੇ ਬੰਦੇ ਸਹਿਮਤ ਹੈ?
ਹਾਂਜੀ, ਸਹਿਮਤ ਨੇ ਸਾਰੇ।
ਚਲੋ, ਧੰਨਵਾਦ ਬਾਈ ਜੀ, ਤੁਸੀਂ ਸਾਨੂੰ ਜਾਣਕਾਰੀ ਦਿੱਤੀ।
ਠੀਕ ਠੀਕ।